ਅੱਜ ਦੀ ਵੀਡੀਓ ਦੇ ਵਿੱਚ ਆਪਾਂ ਖੁੱਲ੍ਹ ਕੇ ਗੱਲ ਕਰਨੀ ਹੈ ਸੰਗ੍ਰਹਿਣੀ ਰੋਗ ਦੇ ਵਿੱਚ ਹੋਣ ਵਾਲੀ ਬਲੀਡਿੰਗ ਬਾਰੇ। ਕਈ ਪੇਸ਼ੈਂਟਾਂ ਨੂੰ ਇਹ ਭਰਮ ਰਹਿੰਦਾ ਵੀ ਸਾਡੇ ਇਹ ਜਿਹੜੀ ਬਲੀਡਿੰਗ ਹੋ ਰਹੀ ਹੈ ਬਵਾਸੀਰ ਕਰਕੇ ਹੋ ਰਹੀ ਹੈ। ਬਵਾਸੀਰ ਦੀਆਂ ਦਵਾਈਆਂ ਖਾ ਖਾ ਕੇ ਅੱਕ ਥੱਕ ਜਾਂਦੇ ਨੇ। ਕਈ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ ਜਿਹੜੇ ਕਹਿੰਦੇ ਨੇ ਜੀ ਅਸੀਂ ਮਹੀਨਾ ਦਵਾਈ, ਦੋ ਮਹੀਨੇ ਬਵਾਸੀਰ ਦੀ ਖਾਂਦੇ ਰਹੇ, ਸਾਡਾ ਖੂਨ ਨਹੀਂ ਰੁਕਿਆ। ਖੂਨ ਜਦੋਂ ਅੰਤੜੀ ਦੇ ਵਿੱਚੋਂ ਆਉਂਦਾ ਹੋਵੇ ਉਸ ਟਾਈਮ ਦੇ ਵਿੱਚ ਸੰਗ੍ਰਹਿਣੀ ਰੋਗ ਹੁੰਦਾ, ਜਿਹਦੇ ਵਿੱਚ ਅੰਤੜੀ ਦੇ ਵਿੱਚ ਜ਼ਖਮ ਹੋ ਜਾਂਦੇ ਨੇ ਤੇ ਉਹ ਖੂਨ ਲਗਾਤਾਰ ਹੁੰਦਾ ਰਹਿੰਦਾ। ਤੇ ਜਿਹੜਾ ਖੂਨ ਤੁਹਾਡਾ ਬਵਾਸੀਰ ਦੇ ਵਿੱਚ ਆਉਂਦਾ, ਬਵਾਸੀਰ ਦੇ ਖੂਨ ਦੇ ਵਿੱਚ ਮੌਕੇ ਦੇ ਵਿੱਚੋਂ ਜੇ ਖੂਨ ਆਊਗਾ ਤਾਂ ਮੌਕਾ ਜਦੋਂ ਭਰਿਆ ਹੋਊਗਾ, ਫਿਸੇਗਾ, ਉਸ ਟਾਈਮ ਤੇ ਖੂਨ ਆਊਗਾ। ਉਹ ਦੋ ਦਿਨ ਵੀ ਆ ਸਕਦਾ, ਤਿੰਨ ਦਿਨ ਵਾਸਤੇ ਵੀ ਆ ਸਕਦਾ, ਚਾਰ ਦਿਨ ਵਾਸਤੇ ਵੀ ਆ ਸਕਦਾ। ਉਸ ਤੋਂ ਬਾਅਦ ਉਹ ਖੂਨ ਆਉਣਾ ਬੰਦ ਹੋ ਜਾਂਦਾ। ਤੇ ਕਈ ਵਾਰ ਕਈ ਪੇਸ਼ੈਂਟਾਂ ਦੇ ਅੰਦਰ ਰੈਕਟਮ ਐਨਾਲ ਪਾਰਟ ਦੇ ਵਿੱਚ ਵਿਆਈ ਹੁੰਦੀ ਹੈ, ਉਹ ਵਿਆਈ ਹੋਣ ਕਰਕੇ ਵੀ ਬਲੀਡਿੰਗ ਹੁੰਦੀ ਹੈ। ਉਹਦਾ ਕੀ ਨਿਸ਼ਾਨੀ ਆ? ਜਦੋਂ ਪੇਸ਼ੈਂਟ ਟਾਇਲਟ ਜਾਂਦਾ ਉਦੋਂ ਟਾਇਲਟ ਟਾਈਮ ਇਹ ਦੇਖਣਾ ਜ਼ਰੂਰੀ ਹੈ ਵੀ ਲੈਟਰਿਨ ਜਿਹੜੀ ਹੈਗੀ ਹੈ ਬਣ ਕੇ ਆ ਰਹੀ ਹੈ। ਲੈਟਰਿਨ ਜਦੋਂ ਆਏਗੀ ਉਹਦੇ ਇੱਕ ਸਾਈਡ ਤੇ ਲਹੂ ਦਾ ਜਿਹੜਾ ਹੈ ਲਾਈਨ ਲੱਗੀ ਹੋਏਗੀ, ਇੱਕ ਸਾਈਡ ਤੇ ਲਾਈਨ ਜੀ ਲੱਗੀ ਹੋਏਗੀ, ਇਹਦਾ ਮਤਲਬ ਕਿ ਉਹ ਵਿਆਈ ਦੇ ਵਿੱਚੋਂ ਖੂਨ ਆ ਰਿਹਾ। ਤੇ ਜੇ ਤੁਹਾਡਾ ਖੂਨ ਮਤਲਬ ਲੈਟਰਿਨ ਪਤਲੀ ਆ ਰਹੀ ਹੈ, ਪਹਿਲੋਂ ਪਹਿਲ ਥੋੜ੍ਹੀ ਜਿਹੀ ਕਰੜੀ ਆਈ, ਫਿਰ ਪਤਲੀ ਆਈ, ਉਹਦੇ ਵਿੱਚ ਰੇਸ਼ਾ ਵੀ ਆਇਆ, ਉਹਦੇ ਵਿੱਚ ਬਲੱਡ ਆਇਆ, ਇਹਦਾ ਮਤਲਬ ਤੁਹਾਡੇ ਅੰਦਰ ਅੰਤੜੀ ਦੇ ਵਿੱਚ ਜ਼ਖਮ ਨੇ, ਅੰਤੜੀ ਜਿਹੜੀ ਤੁਹਾਡੀ ਸੱਲੀ ਗਈ, ਜਿਹਦੇ ਕਰਕੇ ਤੁਹਾਡਾ ਜਿਹੜਾ ਹੈ ਗ੍ਰਹਿਣੀ ਰੋਗ ਪੈਦਾ ਹੋ ਚੁੱਕਿਆ। ਉਹਦਾ ਰੋਗ ਦਾ ਇਲਾਜ ਅਲੱਗ ਤਰੀਕੇ ਨਾਲ ਹੁੰਦਾ। ਪਰ ਜੇ ਤੁਹਾਡੇ ਅੰਦਰ ਮੌਕੇ ਨੇ, ਮਾਸ ਬਾਹਰ ਆ ਰਿਹਾ, ਉਹਦੇ ਰਾਹੀਂ ਤੁਹਾਨੂੰ ਕੋਈ ਬਲੱਡ ਆ ਰਿਹਾ, ਇਹਦਾ ਮਤਲਬ ਕਿ ਤੁਹਾਨੂੰ ਬਵਾਸੀਰ ਹੈ। ਮਤਲਬ ਹੁਣ ਇਸ ਗੱਲ ਦਾ ਤਾਂ ਤੁਹਾਨੂੰ ਕਲੈਰਿਟੀ ਹੋ ਗਈ ਨਾ ਜੀ, ਕਿਉਂਕਿ ਬਵਾਸੀਰ ਦੇ ਵਿੱਚ ਤੁਹਾਡੇ ਲੈਟਰਿਨ ਵਾਲੀ ਜਗ੍ਹਾ ਤੇ ਖੂਨ ਜਿਹੜਾ ਹੈ ਉਹ ਮੌਕਿਆਂ ਦੇ ਵਿੱਚੋਂ, ਮਾਸ ਜਿਹੜਾ ਬਾਹਰ ਨਿਕਲਦਾ ਉਹਦੇ ਵਿੱਚੋਂ ਜਾਂ ਕਿਸੇ ਵਿਆਈ ਦੇ ਵਿੱਚੋਂ ਆ ਸਕਦਾ। ਤੇ ਜਿਹੜਾ ਕਿ ਬਲੀਡਿੰਗ ਇਹ ਹੁੰਦੀ ਹੈ ਵੱਧ ਤੋਂ ਵੱਧ ਪੰਜ ਸੱਤ ਦਿਨ ਵਾਸਤੇ ਬਲੀਡਿੰਗ ਹੁੰਦੀ ਹੈ। ਕੋਈ ਐਸਾ ਪੇਸ਼ੈਂਟ ਹੁੰਦਾ ਜਿਹਦੇ ਕਿ ਰੈਕਟਮ ਦਾ ਪਾਰਟ ਬਹੁਤ ਜ਼ਿਆਦਾ ਗੜਬੜ 'ਚ ਹੋਇਆ ਹੁੰਦਾ, ਵਿਆਈ ਬਹੁਤ ਵੱਡੀ ਹੁੰਦੀ ਹੈ ਤੇ ਰੋਜ਼ ਲਗਾਤਾਰ ਉਹਨਾਂ ਨੂੰ ਖੂਨ ਆਉਂਦਾ ਰਹਿੰਦਾ। ਜਿਹੜੇ ਪੇਸ਼ੈਂਟ ਨੂੰ ਬਵਾਸੀਰ ਦੀ ਪ੍ਰੋਬਲਮ ਹੋਊਗੀ ਉਹਨੂੰ ਕਨਸਟੀਪੇਸ਼ਨ, ਕਬਜ਼ੀ ਦੇ ਨਾਲ ਲੈਟਰਿਨ ਆਊਗੀ, ਵਾਰ-ਵਾਰ ਲੈਟਰਿਨ ਜਾਊਗਾ, ਪੇਟ ਸਾਫ਼ ਨਹੀਂ ਹੋਊਗਾ, ਪੇਟ ਕੱਸਿਆ ਰਹਿੰਦਾ, ਪੇਟ ਭਾਰਾ ਰਹਿੰਦਾ। ਇਸ ਦੇ ਉਲਟ ਜਿਹੜਾ ਪੇਸ਼ੈਂਟ ਸੰਗ੍ਰਹਿਣੀ ਰੋਗ ਦੇ ਨਾਲ ਪੀੜਤ ਆ ਉਹਨੂੰ ਵਾਰ-ਵਾਰ ਲੈਟਰਿਨ ਜਾਣੀ ਪੈਂਦੀ ਆ। ਲੈਟਰਿਨ ਜਦੋਂ ਜਾਂਦਾ ਉਹਨੂੰ ਪਤਲੀ ਲੈਟਰਿਨ ਆਉਂਦੀ ਹੈ ਤੇ ਲੈਟਰਿਨ ਦੇ ਵਿੱਚ ਮਿਊਕਸ ਆਉਂਦਾ, ਬਲੱਡ ਆਉਂਦਾ। ਕਈਆਂ ਨੂੰ ਮਿਊਕਸ ਤੇ ਬਲੱਡ ਨਹੀਂ ਆਉਂਦਾ, ਵੈਸੇ ਹੀ ਵਾਰ-ਵਾਰ ਲੈਟਰਿਨ ਜਾਣਾ ਪੈਂਦਾ। ਸਵੇਰੇ ਸਵੇਰੇ ਗਿਆਰਾਂ ਬਾਰਾਂ ਵਜੇ ਤੱਕ ਘੱਟੋ ਘੱਟ ਤਿੰਨ ਤੋਂ ਪੰਜ ਵਾਰ ਟਾਇਲਟ ਜਾਂਦੇ ਨੇ ਘੱਟੋ ਘੱਟ। ਇੱਦਾਂ ਦੇ ਜੇ ਅਲਾਮਤਾਂ ਨੇ ਤਾਂ ਇਹਦਾ ਮਤਲਬ ਤੁਹਾਨੂੰ ਸੰਗ੍ਰਹਿਣੀ ਰੋਗ ਆ। ਜੇ ਤੁਹਾਨੂੰ ਅਲਾਮਤ ਜਿਹੜੀ ਮੈਂ ਪਹਿਲਾਂ ਦੱਸ ਚੁੱਕਿਆ ਉਹ ਆ ਤਾਂ ਇਹਦਾ ਮਤਲਬ ਤੁਹਾਨੂੰ ਬਵਾਸੀਰ ਆ, ਉਹਦੇ ਹਿਸਾਬ ਨਾਲ ਤੁਹਾਨੂੰ ਇਲਾਜ ਕਰਵਾਉਣਾ ਚਾਹੀਦਾ। ਦੋਸਤੋ, ਅਸੀਂ ਆਪਣੇ ਇਸ ਚੈਨਲ ਤੇ ਹੈਲਥ ਨਾਲ ਰਿਲੇਟਡ ਵੀਡੀਓਜ਼ ਪਾਉਂਦੇ ਰਹਿੰਦੇ ਹਾਂ।
ਤੁਸੀਂ ਸਾਡੀ ਵੀਡੀਓ ਤੋਂ ਲਾਭ ਲੈਂਦੇ ਹੋ, ਬਹੁਤ ਬਹੁਤ ਧੰਨਵਾਦ। ਕੋਸ਼ਿਸ਼ ਕਰੋ ਵੀ ਜੇ ਤੁਹਾਨੂੰ ਲੱਗਦਾ ਵੀ ਸਾਡੀਆਂ ਵੀਡੀਓ ਦੁਨੀਆ ਦੇ ਭਲੇ ਲਈ ਚੰਗੀਆਂ ਨੇ ਤਾਂ ਅੱਗੇ ਵੱਧ ਤੋਂ ਵੱਧ ਲੋੜਵੰਦਾਂ ਨੂੰ ਸ਼ੇਅਰ ਕਰੋ, ਤੇ ਜੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਿਹਤ ਨਾਲ ਰਿਲੇਟਡ ਵੀਡੀਓਜ਼ ਮਿਲ ਸਕਣ। ਤੁਹਾਡਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।